ਮੈਂ ਸਰਬੰਸੰਗ ਪੰਦੇਰ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨੌਨ ਪੋਲਿਟਿਕਲ ਹੋਣ ਰਾਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਂ ਦੀ ਰਿਪੋਰਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸਿਉ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਾਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪਛਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਨਸੂ ਅਸੀਂ ਦੇ ਲੋ ਦੇ ਲੋ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਬਦਾਂ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾਂ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿਜੀਕਰਨ ਕਰਤਾ ਵਿੱਦਿਆ ਦਾ ਨਿਜੀਕਰਨ ਕਰਤਾ ਮੁਲਾਜ਼ਮਾਂ ਦੀ ਛਾਤੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪਰਮਨ ਟੰਗ ਨਾਲ ਜਦ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਰ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅਤਵੱਤ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਅਸੀਂ ਘਰਾਂ ਜਿਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਪੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਧੰਨਵਾਦ ਆਹ 골ਡਨ ਗੇਟ ਦੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰ ਮੈਂ ਸਰਵਣ ਸਿੰਘ ਪੰਦੇਰ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲਿਟਿਕਲ ਹੋਣ ਰਾਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀ ਰਿਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗਿੱਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸਿਉ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਾਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪਛਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਅਸੀਂ ਦੇ ਲੋ ਦੇ ਲੋ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਹਾਂ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਭਿਧਾਨ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਥਰੀ ਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਜੋਬ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਲਈ ਔਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਮਨ ਟੰਗ ਨਾਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਰ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅਦਵਤ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਘਰਾਂ ਜਾਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਪੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਧੰਨਵਾਦ ਬੰਦ ਕਰ ਦੋ ਪਸੂ ਇੱਕ ਦਿਨ ਦਾ ਜਾ ਆਹ 골ਡਨ ਗੇਟ ਦੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅਜਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਨਾ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਤਰੀਕੇ ਨਾਲ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਮੈਂ ਸਰਵਣ ਸਿੰਘ ਪੰਦੇਰ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨਾਨ ਪੋਲਿਟਿਕਲ ਹੋਣ ਰਾਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਂ ਦੀ ਰਿਪੋਰਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸਿਉ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਾਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ ਨੈਟ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪਛਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਰਵਾ ਕੁਛ ਵੀ ਨਹੀਂ ਹੋਊਗਾ ਪੰਜਾਬੀਓ ਜਿਨਸੋ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਭਿਧਾਨ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀ ਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਜੋਬ ਕਰਨ ਨੂੰ ਉਹਦਾ ਇਹਨੂੰ ਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਆ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿਰਜੀਕਰਨ ਕਰਤਾ ਵਿੱਦਿਆ ਦਾ ਨਿਰਜੀਕਰਨ ਕਰਤਾ ਮੁਲਾਜ਼ਮਾਂ ਦੀ ਛਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੋਛ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰ ਟੰਗਣਾ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਰ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਆਦ ਵੱਦ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਘਰਾਂ ਜਾਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਧੰਨਵਾਦ ਆਹ 골ਡਨ ਗੇਟ ਦੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਇਸ ਤਰੀਕੇ ਦਾ ਲੋਕਾਂ ਦਾ ਸਮਰਥਨ ਹੈ ਪੰਜਾਬੀਓ